ਧੰਨ ਗੁਰੂ ਨਾਨਕ ਤੁਹੀਂ ਨਿਰੰਕਾਰ। ਪਿਆਰਿਓ, ਨਾਨਕਸਰ ਭਗਤੀ ਦਾ ਘਰ ਬਹੁਤ ਹੀ ਪਵਿੱਤਰ ਸਥਾਨ ਹੈ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਨਾਨਕਸਰ ਜਗਰਾਵਾਂ ਵਿਖੇ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਤੇ ਧੰਨ ਬਾਬਾ ਨੰਦ ਸਿੰਘ ਜੀ। ਬਹੁਤ ਬੰਦਗੀ ਰਹੀ ਹੈ ਮਹਾਂਪੁਰਸ਼ਾਂ ਦੀ ਅਤੇ ਇਸ ਸਥਾਨ ਤੇ ਮਿਸ਼ਰੀ ਦੇ ਪ੍ਰਸ਼ਾਦ ਦਾ ਮੱਥਾ ਟੇਕਿਆ ਜਾਂਦਾ ਹੈ, ਪੈਸਿਆਂ ਦਾ ਮੱਥਾ ਨਹੀਂ ਟੇਕਿਆ ਜਾਂਦਾ। ਬਹੁਤ ਭਾਗਾਂ ਵਾਲੀ ਤੇ ਪਵਿੱਤਰ ਧਰਤੀ ਹੈ। ਇਸ ਧਰਤੀ ਤੇ ਆ ਕੇ ਬਹੁਤ ਰੂਹ ਨੂੰ ਸਕੂਨ ਮਿਲਦਾ ਹੈ। ਇਹ ਹੈ ਜੀ ਗੁਰਦੁਆਰਾ ਨਾਨਕਸਰ ਜਗਰਾਵਾਂ। ਦੇਖੋ ਸੰਗਤ ਜੀ, ਗੱਲ ਇਸ ਤਰ੍ਹਾਂ ਹੈ ਕਿ ਜਿਵੇਂ ਬੰਦਗੀ ਵਾਲੇ ਮਹਾਂਪੁਰਸ਼ ਹੈ, ਇਸ ਸਥਾਨ ਤੇ ਹਾਜ਼ਰ ਨਾਜ਼ਰ ਰਹਿੰਦੇ ਹਨ ਤੇ ਬਹੁਤ ਉਹਨਾਂ ਦੀ ਕਿਰਪਾ ਹੈ। ਧੰਨ ਗੁਰੂ ਨਾਨਕ ਤੁਹੀਂ ਨਿਰੰਕਾਰ। ਗੁਰੂ ਨਾਨਕ ਪਾਤਸ਼ਾਹ ਜੀ ਦੀ ਇੱਥੇ ਜੋਤ ਹੈ। ਮਹਾਰਾਜ ਜੀ ਗੁਰੂ ਨਾਨਕ ਦੇਵ ਜੀ ਦਾ ਇੱਥੇ ਨਾਮ ਸਿਮਰਨ ਕੀਤਾ ਜਾਂਦਾ ਹੈ। ਬਾਬਾ ਈਸ਼ਰ ਸਿੰਘ ਜੀ ਹੋਣੀ, ਬਾਬਾ ਨੰਦ ਸਿੰਘ ਜੀ ਹੋਣੀ ਬਹੁਤ ਬੰਦਗੀ ਵਾਲੇ ਮਹਾਂਪੁਰਸ਼ ਸਨ। ਚਲੋ, ਜੋ ਅੱਜ ਦੇ ਸਮੇਂ ਦੇ ਵਿੱਚ ਵਿਵਾਦ ਚੱਲਦੇ ਰਹੇ, ਕੁਝ ਬੰਦੇ ਵਿੱਚ ਮਾੜੇ ਹੋ ਸਕਦੇ ਆ, ਉਸ ਦੇ ਨਾਲ ਕੀ ਹੁੰਦਾ ਕਿ ਆਪਾਂ ਗੁਰੂ ਘਰ ਨੂੰ ਮਾੜਾ ਨਹੀਂ ਕਹਿ ਸਕਦੇ, ਮਹਾਂਪੁਰਸ਼ਾਂ ਨੂੰ ਮਾੜਾ ਨਹੀਂ ਕਹਿ ਸਕਦੇ। ਜਿਹੜੇ ਅੱਜ ਦੇ ਟਾਈਮ ਦੇ ਵਿੱਚ ਕੁਝ ਬੰਦੇ ਉਹ ਚਲੋ ਗਲਤ ਹੋ ਸਕਦੇ ਆ, ਪਰ ਉਹਦੇ ਨਾਲ ਸਾਰੇ ਸਥਾਨ ਨੂੰ ਨਹੀਂ ਮਾੜਾ ਕਿਹਾ ਜਾ ਸਕਦਾ। ਜਿਵੇਂ ਕਿ ਤਾਜ਼ੇ ਵਿਵਾਦ ਚੱਲਦੇ ਰਹੇ ਤੋ ਬਾਕੀ ਬੜੀ ਭਾਗਾਂ ਵਾਲੀ ਅਤੇ ਪਵਿੱਤਰ ਧਰਤੀ ਹੈ ਸੰਗਤ ਜੀ, ਗੁਰਦੁਆਰਾ ਨਾਨਕਸਰ ਜਗਰਾਵਾਂ। ਬਹੁਤ ਮਹਾਰਾਜ ਦੀ ਮਿਹਰ ਹੈ ਇਸ ਸਥਾਨ 'ਤੇ। ਹਰ ਵਕਤ ਬੰਦਗੀ ਚੱਲਦੀ ਰਹਿੰਦੀ ਹੈ, ਹਰ ਵਕਤ ਪਾਠ ਚੱਲਦੇ ਰਹਿੰਦੇ ਹਨ। ਇਸ ਸਥਾਨ 'ਤੇ ਹੋਰ ਪਵਿੱਤਰ ਸਥਾਨ ਹੈ ਜਿਸ ਨੂੰ ਸੁਖਮਨੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਸੁਖਮਨੀ ਸਾਹਿਬ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਸੰਨ ਉੱਨੀ ਸੌ ਸੋਲਾਂ ਦੇ ਵਿੱਚ ਇਸ ਪਵਿੱਤਰ ਧਰਤੀ ਦੇ ਬਾਬਾ ਨੰਦ ਸਿੰਘ ਜੀ ਨੇ ਜਦੋਂ ਚਰਨ ਪਾਏ, ਬਾਬਾ ਨੰਦ ਸਿੰਘ ਜੀ ਹੋਰਾਂ ਨੇ ਇਸ ਸਥਾਨ 'ਤੇ ਮੋੜੀ ਗੱਡੀ ਇੱਕ, ਭਾਵ ਨਾਨਕਸਰ ਦੀ ਨੀਂਹ ਰੱਖੀ, ਨਾਨਕਸਰ ਦੀ ਆਰੰਭਤਾ ਕੀਤੀ ਅਤੇ ਹਰ ਪੂਰਨਮਾਸ਼ੀ ਤੋਂ ਦੂਸਰੇ ਦਿਨ ਬਾਬਾ ਜੀ ਸੰਗਤਾਂ ਨੂੰ ਇਸ ਸਥਾਨ ਤੋਂ ਆਗਿਆ ਦਿਆ ਕਰਦੇ ਸਨ। ਹਰ ਰੋਜ਼ ਨੌ ਤੋਂ ਦਸ ਵਜੇ ਤੱਕ ਇਸ ਸਥਾਨ 'ਤੇ ਬੈਠ ਕੇ ਬਾਬਾ ਜੀ ਕੀਰਤਨ ਸੁਣਿਆ ਕਰਦੇ ਸਨ ਅਤੇ ਇਸ ਡਿਊਟੀ ਨੂੰ ਚਰਨ ਕਮਲ ਦੀ ਡਿਊਟੀ ਦਾ ਨਾਂ ਦਿਆ ਗਿਆ ਸੀ। ਸੰਨ ਉੱਨੀ ਸੌ ਬਵੰਜਾ ਵਿੱਚ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਹੋਰਾਂ ਨੇ ਇਸ ਸਥਾਨ 'ਤੇ ਅਖੰਡ ਪਾਠ ਸਾਹਿਬ, ਮੂਲ ਮੰਤਰ ਅਤੇ ਔਖੀ ਘੜੀ ਦਾ ਜਾਪ ਸੰਪੁਟ ਲਗਾ ਕੇ ਆਰੰਭ ਕਰਵਾਏ, ਜੋ ਕਿ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਨਿਰੰਤਰ ਜਾਰੀ ਹਨ। ਪਾਠ ਚੱਲਦੇ ਹੀ ਰਹਿੰਦੇ ਹਨ ਇਸ ਪਵਿੱਤਰ ਸਥਾਨ 'ਤੇ। ਹਰ ਵਕਤ ਨਾਮ ਸਿਮਰਨ ਹੁੰਦਾ ਹੈ ਅਤੇ ਬਾਬਾ ਜੀ ਹੋਰੀ ਚਰਨ ਕਮਲ ਦੀ ਡਿਊਟੀ ਪੂਰਨਮਾਸ਼ੀ ਵਾਲੇ ਸੱਚਖੰਡ ਵਿੱਚ ਲੈ ਗਏ। ਬਹੁਤ ਹੀ ਪਵਿੱਤਰ ਸਥਾਨ ਹੈ ਅਤੇ ਬਹੁਤ ਰੂਹ ਨੂੰ ਸਕੂਨ ਮਿਲਦਾ ਹੈ ਇਸ ਸਥਾਨ 'ਤੇ ਦਰਸ਼ਨ ਕਰਕੇ। ਜੋ ਵੀ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਇਸ ਸਥਾਨ 'ਤੇ ਕਿੱਲੇ ਗੱਡ ਕੇ ਜਾਂਦੇ ਹਨ, ਤੁਸੀਂ ਦੇਖ ਸਕਦੇ ਹੋ। ਅਤੇ ਇਸ ਸਥਾਨ 'ਤੇ ਸੰਗਤਾਂ ਦੇ ਕਾਰਜ ਸੰਪੂਰਨ ਹੁੰਦੇ ਹਨ। ਸੰਗਤ ਜੀ, ਕਿਤੇ ਹਾਜ਼ਰੀਆਂ ਭਰ ਕੇ ਵੇਖਿਓ, ਇਸ ਸਥਾਨ 'ਤੇ ਜਾ ਕੇ ਵੇਖਿਓ, ਬਹੁਤ ਆਨੰਦ ਆਉਂਦਾ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਸਥਾਨ ਹੈ ਅਤੇ ਬੰਦਗੀ ਵਾਲੇ ਮਹਾਂਪੁਰਸ਼ ਸਨ।
ਅਤੇ ਸਾਫ ਸਫਾਈ ਦਾ ਵੀ ਬਹੁਤ ਇਸ ਸਥਾਨ ਤੇ ਧਿਆਨ ਰੱਖਿਆ ਜਾਂਦਾ ਹੈ। ਆਹ ਡੈਕੋਰੇਸ਼ਨ ਟਾਈਪ ਬਣਾਇਆ ਗਿਆ ਹੈ, ਇੱਕ ਦਰਖਤ ਦੇ ਚਾਰ ਚੁਫੇਰੇ ਗਮਲੇ ਲਗਾਏ ਗਏ ਹਨ। ਇਸ ਦਰਖਤ ਦੇ ਵਿੱਚ ਜੋਤ ਜਗਦੀ ਰਹਿੰਦੀ ਹੈ ਹਰ ਵਕਤ, ਕਿਉਂਕਿ ਬੰਦਗੀ ਵਾਲੇ ਮਹਾਂਪੁਰਸ਼ਾਂ ਦੇ ਮੂੰਹੋਂ ਇੱਕ ਵੀ ਬਚਨ ਨਿਕਲ ਜੇ ਤੇ ਉਹ ਪੂਰੇ ਹੁੰਦੇ ਹੀ ਹਨ। ਅਤੇ ਬੰਦਗੀ ਵਾਲੇ ਮਹਾਂਪੁਰਸ਼ ਹੋਏ ਸਨ ਸੰਤ ਬਾਬਾ ਈਸ਼ਰ ਸਿੰਘ ਜੀ ਅਤੇ ਸੰਤ ਬਾਬਾ ਨੰਦ ਸਿੰਘ ਜੀ। ਇਹ ਪਵਿੱਤਰ ਰੂਹਾਂ ਅੱਜ ਵੀ ਇਸ ਸਥਾਨ ਤੇ ਚੌਂਕੜਾ ਮਾਰ ਕੇ ਬੈਠੀਆਂ ਹਨ, ਅੱਜ ਵੀ ਇਸ ਸਥਾਨ ਤੇ ਹਾਜ਼ਰ ਨਾਜ਼ਰ ਰਹਿੰਦੀਆਂ ਹਨ। ਸੰਗਤ ਜੀ, ਸਾਡੇ ਨਾਲ ਜੁੜੇ ਰਹਿਣਾ, ਇਸੇ ਤਰ੍ਹਾਂ ਹੀ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਵਾਉਂਦੇ ਰਿਹਾ ਕਰਾਂਗੇ ਅਤੇ ਸਾਡੀ ਵੀਡੀਓ ਦੱਬ ਕੇ ਸ਼ੇਅਰ ਕਰਿਆ ਕਰੋ ਤਾਂ ਜੋ ਸਾਨੂੰ ਹੌਸਲਾ ਮਿਲ ਸਕੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।